ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਾਰਨਿੰਗ ਦੇ ਵੱਜ ਗਏ ਨੇ ਅੱਠ ਤੇ ਬੱਚੇ ਹੋ ਗਏ ਰੈਡੀ, ਤੇ ਤੁਸੀਂ ਦੇਖ ਹੀ ਸਕਦੇ ਹੋ ਧੁੰਦ, ਇੰਨੀ ਧੁੰਦ ਪੈ ਰਹੀ ਹੈ ਪੁੱਛੋ ਨਾ। ਬੱਚੇ ਬੱਚਿਆਂ ਨੂੰ ਵੀ ਜਾਣਾ ਕਿੰਨਾ ਮੁਸ਼ਕਿਲ ਹੋ ਰਿਹਾ ਸਕੂਲ, ਹੈ ਨਾ?
ਫਤਿਹ ਕਹਿ ਹਾਲ ਧੁੰਦਾਂ ਦਾ ਏ ਮੰਦਾ, ਦਿਖੇ ਬੰਦੇ ਨੂੰ ਨਾ ਬੰਦਾ, ਫਤਿਹ ਨੂੰ ਮਿਲਣ ਤਾਂ ਆਇਆ ਦੇਖ ਚਿਹਰਾ ਜੱਟ ਦਾ।
ਤੇ ਪੂਰੇ ਮਤਲਬ ਪੂਰੀ ਠੰਡ ਅਕਤੂਬਰ ਤੋਂ ਠੰਡ ਸ਼ੁਰੂ ਹੋ ਜਾਂਦੀ ਹੈ, ਬਟ ਇਸ ਵਾਰ ਠੰਡ ਹੋਈ ਨਹੀਂ ਬਿਲਕੁਲ ਵੀ। ਇਸ ਵਾਰ ਦਸੰਬਰ 'ਚੋਂ ਠੰਡ ਸ਼ੁਰੂ ਹੋਣੀ ਸ਼ੁਰੂ ਹੋਈ ਹੈ। ਆ ਹੁਣ ਮਤਲਬ ਆ ਦੋ ਚਾਰ ਦਿਨਾਂ ਦੀ ਧੁੰਦ ਪੈਣ ਲੱਗੀ ਹੈ, ਨਹੀਂ ਤਾਂ
ਦਿਖ ਵੀ ਨਹੀਂ ਰਿਹਾ ਉੱਧਰ ਕੁਛ।
ਦੁਪਹਿਰੇ ਇੰਨੀ ਗਰਮੀ ਹੋ ਜਾਂਦੀ ਸੀ ਪੁੱਛੋ ਨਾ।
ਕੀ ਆ ਰਿਹਾ?
ਸੂਰਜ ਵੀ ਨਹੀਂ ਦਿਖ ਰਿਹਾ ਚੰਗੀ ਤਰ੍ਹਾਂ ਇੱਥੋਂ।
ਸੂਰਜ ਦਿਖਦਾ ਰਿਹਾ ਹੋਰ ਜਿਵੇਂ।
ਕਿੱਥੇ ਦਿਖ ਰਿਹਾ?
ਉਹ ਦੇਖੋ।
ਘੱਟ ਦਿਖ ਰਿਹਾ ਹੈ। ਨਿਕਲੂਗੀ ਧੁੱਪ ਪਰ ਦਸ ਗਿਆਰਾਂ ਵਜੇ ਤੱਕ ਨਿਕਲੂਗੀ।
ਹਾਂ ਬਸ ਇੰਨਾ ਟਾਈਮ ਨਹੀਂ ਨਹੀਂ ਬਸ ਨੌ ਵਜੇ
ਹੂੰ ਤੇ ਬੱਚੇ ਉਦੋਂ ਦੀ ਬਿਮਾਰ ਹੋ ਰਹੇ ਨੇ ਨਾ। ਫਤਿਹ ਬੋਲੋ ਗੁੱਡ ਮਾਰਨਿੰਗ।
ਆਜੋ ਪਾਪਾ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਇਹਦੇ ਇਹਦੇ ਪੇਪਰ ਚੱਲ ਰਹੇ ਨੇ ਇਹਦਾ ਬੈਗ ਮੇਰਾ ਦੇਖੋ ਦੇਖੋ
ਹਾਂ ਹਾਂ, ਉਹੀ ਤਾਂ ਗੱਲ ਹੈ।
ਇਹਨੂੰ ਇਹਨੂੰ ਐ ਵੀ ਪਤਾ ਨਹੀਂ ਮੈਂ ਐਡਾ।
ਮੇਰੇ ਫਰੈਂਡ ਦਾ ਜਦੋਂ ਕਹਿੰਦਾ ਮੈਨੂੰ, ਮੈਂ ਅਗਮ ਕਹਿੰਦਾ ਨਾ ਮੈਨੂੰ ਮੇਰਾ ਬੈਗ ਚੱਕ ਕੇ ਲਾ, ਮੈਂ ਫੜਦਾ ਨਾ ਹਲਕਾ ਹੀ ਹੁੰਦਾ ਹੈ।
ਹਾਂ ਤੇ ਫਿਰ ਉਹ
ਚੱਕ ਲੈ ਜਿੰਨਾ ਵੀ ਹਲਕਾ ਹੀ ਹੈ। ਔਰ ਗੱਡੀ ਗੱਡੀ ਲੱਗ ਲਾਈਟਾਂ ਲੱਗੀ ਲਾਈਟਾਂ ਆਂਦੀ ਦੇਖ ਲੱਗੇ ਸਵੇਲਾ ਉਧਰ।
ਤੇ ਪੇਪਰ ਅੱਜ ਵਧੀਆ ਜਾਊਗਾ? ਅੱਜ ਪੜ੍ਹਾਈ ਕੀਤੀ ਸੀ? ਹੂੰ
ਪੜ੍ਹਾਈ ਕੀਤੀ ਨਹੀਂ ਮੈਂ ਤਾਂ ਵੀ ਪੇਪਰ ਮੈਂ ਇੰਨਾ ਸੋਹਣਾ ਕਰਕੇ ਆਊਂਗਾ।
ਸੋਹਣਾ ਕਰਕੇ ਆਉਂਗੇ, ਚਲ ਦੇਖਾਂਗੇ ਨਾ। ਔਰ ਜੇ ਨਾ ਸੋਹਣਾ ਆਇਆ ਪੀਟੀਐਮ ਤੇ ਤੁਹਾਡੀ ਪਿਟਾਈ ਵੀ ਹੋਣੀ ਉੱਥੇ ਫਿਰ।
ਠੀਕ ਹੈ ਕਰਦਾ, ਮੈਨੂੰ ਕੀ ਅੰਦਰ
ਕਰ ਲੈ,
ਹੈਂ?
ਕੋਈ ਫਰਕ ਨਹੀਂ ਪੈਣਾ।
ਇਹਦਾ ਬੰਦਾ ਢੀਠ ਹੈ, ਇਹ ਨਹੀਂ ਸੋਚਦਾ ਪੈਂਦਾ।
ਮੈਂ ਤਾਂ ਕੋਈ ਫਰਕ ਹੀ ਨਹੀਂ ਪੈਣਾ, ਮੇਰਾ ਫੈਸੀ ਹੋਆ ਸਾਰਾ।
ਤੇ ਪੰਨੀ ਤੁਹਾਡਾ ਪੇਪਰ ਵਧੀਆ ਹੋਊਗਾ?
ਮੇਰਾ ਇੰਗਲਿਸ਼ ਦਾ ਵਧੀਆ।
ਇਹ ਪਾਪਾ ਇਹਨਾਂ ਦਾ ਕੀ ਚੱਕਰ ਹੈ?
ਚਲੋ ਦੇਖਦੇ ਹਾਂ।
ਜਿਹੜਾ ਸਾਡਾ ਪੇਪਰ ਹੁੰਦਾ ਇਹਨਾਂ ਦਾ ਤਾਂ ਹੁੰਦਾ ਨਹੀਂ ਉਹ।
ਲੈ ਹੁਣ ਹੁਣ ਅਗਲੇ ਸੇਮ ਸੇਮ ਥੋੜ੍ਹਾ ਨਾ ਕਰਾਉਣਗੇ। ਫਤਿਹ ਐਂ ਕਰ ਜਾ ਦੁੱਧ ਪੀ ਲੈ।
ਮੈਂ ਕੁੱਤਾ ਥੋੜੀ ਹਾਂ।
ਹੋਰ ਕੀ ਹੈ ਤੂੰ? ਹੋਰ ਕੀ ਹੈ?
ਇਨਸਾਨ ਆ, ਇਨਸਾਨ ਆ।
ਹੈ
ਇਨਸਾਨ ਹੈ।
ਇਨਸਾਨ ਹੈ ਤੂੰ? ਓਹੋ,
ਨਹੀਂ ਪੁੱਤ,
ਟਰੈਕਟਰ ਆ ਰਿਹਾ ਉਹ ਆ।
ਮੈਨੂੰ ਤਾਂ ਅੱਜ ਪਤਾ ਲੱਗਿਆ ਤੂੰ ਇਨਸਾਨ ਆ।
ਇਹਨਾਂ ਜ਼ਿੰਦਗੀ ਵਿਚਾਰਿਆਂ ਦੀ ਐਂ ਹੈ ਨਾ।
ਕਿੱਦਾਂ
ਹੋਰ ਰੋਜ਼ ਹੀ ਆਈ ਆਉਂਦੇ ਨੇ ਆਪਾਂ ਰੋਜ਼।
ਹੂੰ ਕਦੇ ਨਿਕਲ ਜਾਂਦੇ ਨੇ, ਕਦੇ ਆ ਜਾਂਦੇ ਨੇ ਨਾ।
ਪੂਰੀ ਸਪੀਡ ਤੇ ਲਗਾ ਦੇ, ਆਵਾਜ਼ ਦੇਖੋ ਕਿੰਨੀ ਹੈ।
ਹੋਰ ਧੁੰਦਾਂ 'ਚ ਕਿਵੇਂ ਜਾਣਾ ਹੁੰਦਾ ਨਾ। ਉਹ ਦੇਖੋ ਕਿਵੇਂ ਆ ਰਹੀ ਗੱਡੀਆਂ, ਲਾਈਟਾਂ ਲਾ ਕੇ ਆ ਰਹੀ। ਕੁਝ ਵੀ ਨਹੀਂ ਦਿਖ ਰਿਹਾ, ਇੰਨੀ ਧੁੰਦ ਹੈ।
ਕੋਈ ਆਪਾਂ
ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਪਹਿਲਾਂ ਵਲੌਗ 'ਚ ਦੱਸਿਆ ਸੀਗਾ ਨਾ ਵੀ ਧੁੰਦਾਂ 'ਚ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਤੇ ਅਮਨ ਕਹਿੰਦੀ ਮੈਂ ਮੁਆਇਨਾ ਕਰਦੀ ਹਾਂ ਧੁੰਦ ਦਾ ਵੀ ਧੁੰਦ ਕਿਉਂ ਪੈ ਰਹੀ ਹੈ ਇੰਨੀ, ਕੀ ਗੱਲਬਾਤ ਹੈ ਨਾ। ਤੇ ਆਹ ਨਿਕਲ ਕੇ ਬਾਹਰੇ ਆ ਗਏ ਹੁਣ ਧੁੰਦ ਦੇਖਣ ਵਾਸਤੇ, ਧੁੰਦ ਕਿਵੇਂ ਪੈ ਰਹੀ ਹੈ। ਹਾਂਜੀ ਦੱਸੋ ਕੁਛ ਧੁੰਦ ਬਾਰੇ, ਹੈਂ ਵੀ ਧੁੰਦ ਇੰਨੀ ਕਿਉਂ ਪੈ ਰਹੀ ਹੈ?
ਕੀ ਦੱਸਾਂ? ਮੈਂ ਤੇ ਇਹ ਸੋਚਣ ਦੀ ਵੀ ਆਪਾਂ ਜਾਣਾ ਸੀ ਅੱਜ, ਤੇ ਧੁੰਦ ਬੜੀ ਪੈ ਗਈ ਆ।
ਨਹੀਂ ਨਹੀਂ, ਸੂਰਜ ਨਿਕਲ ਜਾਣਾ ਅੱਠ ਦਸ ਗਿਆਰਾਂ ਵਜੇ।
ਆ ਉਹ ਦੋਨੇ ਜੀ ਕਿੱਦਾਂ ਬਹਿ ਗਏ ਸਿਰ ਸਿਰੇ ਆ ਕੇ।
ਕਿੱਥੇ?
ਉਹ ਵੇਖੋ, ਉਹ ਬੈਠੇ ਵੀ ਆਪਣੇ ਦੋਨਾਂ ਵਾਂਗੂ ਜਿਵੇਂ ਲੜ ਕੇ ਨੀ ਬੈਠੇ ਹੁੰਦੇ ਆਪਾਂ, ਵੀ ਬੁਲਾਉਣਾ ਨੀ ਹੈਗਾ।
ਹਾਂ
ਇੱਕ ਨੇ ਪਰਾਂ ਮੂੰਹ ਕੀਤਾ, ਇੱਕ ਨੇ ਉਧਰ ਮੂੰਹ ਕੀਤਾ।
ਹਾਂ, ਇਹ ਵੀ ਆਪਣੇ ਮੂੰਹ ਮੁਆਇਨਾ ਕਰ ਰਹੇ ਨੇ।
ਹਾਂ, ਇਹ ਵੀ ਧੁੰਦ ਚ ਇਹ ਇਹਦੇ ਵਿਚਾਰਿਆਂ ਨੂੰ ਵੀ ਸਾਡੇ ਵਾਂਗੂ ਗਲ ਧੰਦੇ ਪਏ ਹੋਣੇ ਤੇ ਤੜਕੇ ਨਿਕਲ ਗਏ ਇਹ ਹਨਾ।
ਹੈਂ ਹਾਂ,
ਤੇ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਤੇ ਮੈਂ ਹਜੇ ਹੁਣੇ ਹੁਣੇ ਉੱਠ ਕੇ ਆਈ ਆ ਤਾਜੀ ਤਾਜੀ ਬਸ। ਤੇ ਅੱਜ ਮੇਰੇ ਨਾਲ ਇਹਨਾਂ ਨੇ ਬੜੀ ਮਾੜੀ ਕੀਤੀ, ਸਾਰੇ ਟੱਬਰ ਨੇ ਚਾਹ ਪੀ ਲਈ, ਤੁਸੀਂ ਮੈਨੂੰ ਚਾਹ ਨਹੀਂ ਦੇ ਸਕੇ ਘੁੱਟ।
ਤੇ ਤੂੰ ਕਹਿੰਦੀ ਮੈਂ ਸੁੱਤੀ ਪਈ ਆ।
ਸੁੱਤੀ ਪਈ ਮਰਤ ਨਹੀਂ ਆ ਗਈ, ਦੁਬਾਰਾ ਫੇਰ ਪੁੱਛ ਲੈਂਦੇ ਆ ਕੇ।
ਆਏ ਹਾਏ,
ਹੋਰ ਹੂੰ ਨੀਂਦ ਖਰਾਬ, ਨੀਂਦ ਜਿਹੜੀ ਰਾਤ ਹੀ ਆ ਗਈ, ਜਿਹੜੀ ਆ ਗਈ ਤਿੰਨ ਚਾਰ ਵਜੇ ਸਵੇਰੇ, ਉਦੋਂ ਬਾਅਦ ਨੀਂਦ ਕਿੱਥੇ ਆਉਂਦੀ।
ਮੈਂ ਕਿਹਾ ਚੱਲ ਸੌਂ ਜਾ, ਕੱਲ੍ਹ ਨੂੰ ਨੀਂਦ ਖਰਾਬ ਕਰਨੀ ਅਮਨ ਦੀ।
ਮੈਂ ਉਹੀ ਬੇਸ਼ਰਮ ਜਿਹੀ ਹੋ ਕੇ ਪਈ ਹਾਂ।
ਡੈਡੀ ਮੇਰੇ ਨਾ ਆਪਣੇ ਘਰ ਡੈਡੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਦੋ ਘੰਟੇ ਬੰਦਾ ਸੌਂ ਜਾਏ ਨਾ ਤੇ ਨੀਂਦ ਪੂਰੀ ਹੋ ਜਾਂਦੀ ਹੈ।
ਹੂੰ ਹੂੰ ਨੀਂਦ ਹਰਾਮ ਡੈਡੀ ਕਹਿੰਦੇ ਹੁੰਦੇ ਸੀ ਕਿ ਨਹੀਂ, ਨੀਂਦ ਨਹੀਂ ਨਹੀਂ ਕਰਨੀ ਚਾਹੀਦੀ, ਬੰਦੇ ਨੂੰ ਕੰਮ ਕਰਨੇ ਚਾਹੀਦੇ ਆ।
ਹੂੰ
ਹੁਣ ਮੈਂ ਚਾਹ ਧਰ ਕੇ ਆਈ ਹਾਂ ਆਪਣੇ ਵਾਸਤੇ ਤੇ ਹੁਣ ਅੱਛਾ ਹੋਈ ਕੀ ਬਣਾ ਕੇ ਦਿੱਤੀ ਹੈ ਨੀ ਘੁੱਟ ਪਾ ਕੇ, ਆਪ ਮੰਗ ਲਈ ਕਿ ਮੈਨੂੰ ਦੇ ਦਿਓ ਘੁੱਟ।
ਮੇਰੇ ਵਾਸਤੇ ਧਰ ਲਈ ਥੋੜ੍ਹੀ ਜਿਹੀ। ਉਹ ਕੀ ਆ, ਚਲ ਕੋਈ ਗੱਲ ਨਹੀਂ, ਫਿਰ ਕਿਉਂ ਤੇਰੇ ਹੱਥ ਦੀ ਪੀਣੀ ਚਾਹ ਮੈਨੂੰ ਬੜੀ ਵਧੀਆ ਲੱਗਦੀ ਹੈ।
ਮੇਰਾ ਤੁਹਾਡੇ ਹੱਥ ਦੀ ਭਾਵੇਂ ਪੀਣ ਨੂੰ ਜੀ ਕਰਦਾ ਸੀ ਨਾ।
ਹਾਂ,
ਹਾਂ, ਮੇਰਾ ਜੀ ਕਹਿੰਦਾ ਜਿਵੇਂ ਮੈਂ ਤੁਹਾਨੂੰ ਰਜਾਈ 'ਚ ਫੜਾਉਣੀ, ਓਦਾਂ ਤੁਸੀਂ ਮੈਨੂੰ ਫੜਾਓ।
ਮੈਂ ਰੋਜ਼ ਪਿਆਉਣਾ ਅਮਨ ਤੈਨੂੰ ਚਾਹ, ਅੱਜ ਤੂੰ ਮੈਨੂੰ ਪਿਆ ਦੇ, ਕੋਈ ਚੱਕਰ ਨਹੀਂ ਗਾ।
ਹੈਂ ਅੱਛਾ, ਕੋਈ ਚੱਕਰ ਕਿਉਂ ਨਹੀਂ ਹੈਗਾ, ਚੱਕਰ ਹੈਗੇ ਬੜੇ ਵਾਧੂ।
ਹੋਰ ਕਿਉਂ
ਹਾਂ, ਅੱਜ ਪ੍ਰਧਾਨ ਸਾਹਿਬ ਬੜੇ ਸਿਆਣੇ ਹੋ ਗਏ, ਅੱਜ ਬਿਨਾਂ ਕਹੇ ਤੇ ਸਾਰੇ ਕੰਮ ਕਰਦੇ ਆ। ਤੇ ਫਾਈਨਲੀ ਅੱਜ ਆਪਾਂ ਜਾ ਰਹੇ ਹਾਂ ਜੀ ਪਟਿਆਲੇ, ਕਿਉਂਕਿ ਜਿਹੜੇ ਆ ਪਰਨੀਤ ਦੇ ਕੱਪੜੇ ਲੈ ਕੇ ਆਏ ਸੀ ਉਹਨੂੰ ਸੈੱਟ ਨਹੀਂ ਆਏ ਹੈਗੇ, ਤੇ ਹੁਣ ਚੇਂਜ ਕਰਵਾ ਕੇ ਲਿਆਉਂਦੇ ਆ, ਹਨਾ ਕੁੰਦਰ?
ਪੂਰੇ ਕੱਪੜੇ ਨੇ ਵਿੱਚ ਹੀ ਨੇ ਨਾ, ਸਾਰੇ ਕੱਪੜੇ ਵਿੱਚ ਨੇ ਨਾ, ਲੋਰਾਂ ਵਗੈਰਾ, ਲੋਰਾਂ।
ਹੈਂ, ਚੈੱਕ ਕਰ ਲਓ ਇੱਕ ਵਾਰੀ ਕਿਤੇ। ਲੋਰਾ ਕਿਹੜੀ ਸੀ? ਇੱਕ ਐਕਸਟਰਾ ਲੋਅਰ ਲਈ ਸੀ, ਉਹ ਉਹਨੂੰ ਆ ਗਈ ਸੀ, ਉਹਨੇ ਪਾ ਲਈ ਹੈ।
ਓਕੇ, ਅੱਜ ਤੈਨੂੰ ਕੋਰੀਅਰ ਸੀਗੇ ਬਸ,
ਬਸ ਟਰੈਕ ਸੂਟ ਨਹੀਂ ਆਏ ਹੈਗੇ, ਇੱਕ ਸਵੈਟ ਸ਼ਰਟ ਲਈ ਸੀ। ਇਹ ਕੋਰੀਅਰ ਸੀ, ਹਾਂ ਇਹ ਆਪਾਂ ਜਾਂਦੇ ਹੋਏ ਫੜਾ ਜਾਂਗੇ, ਹੋਰ ਤਾਂ ਨਹੀਂ ਹੈਗੇ।
ਹੋਰ ਤਾਂ ਨਹੀਂ ਹੈਗੇ?
ਬਾਕੀ ਹਜੇ ਮੈਂ ਦੂਜਾ ਫੋਨ ਚੈੱਕ ਨਹੀਂ ਕੀਤਾ ਹੈਗਾ, ਹੁਣ ਕੱਲ੍ਹ ਨੂੰ ਦੇਖਾਂਗੇ। ਠੀਕ ਹੈ, ਕੋਟੀ ਮੈਂ ਪਾਉਣੀ ਆ, ਲਿਆ ਫੜਾਓ ਮੈਨੂੰ।
ਆ ਕੋਟੀ।
ਤੇ ਆਓ ਮਾੜਾ ਜਿਹਾ ਕੰਮ ਹੈ ਮੈਨੂੰ ਥੋੜਾ ਜਿਹਾ। ਅੱਜ ਫੇਰ ਵਿਆਹੁਲਾ ਮੁੰਡਾ ਬਣ ਗਿਆ ਕੁਲਿੰਦਰ ਸਿੰਘ, ਪ੍ਰੋ ਮੁੰਡਾ ਹੈ। ਪ੍ਰੋ ਮੁੰਡੇ ਕਿੱਦਾਂ, ਪ੍ਰੋ ਮੁੰਡੇ ਬੜੇ ਘੈਂਟ ਲੱਗ ਰਹੇ ਕੁਲਿੰਦਰ ਸੱਚੀ। ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਅੱਜ ਸਵੇਰੇ ਬੁਲਾਤੀ ਸੀ, ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਵਲੌਗ ਤੇ, ਆਪਣੇ YouTube channel ਤੇ। ਨਹੀਂ ਆਪਣਾ ਨਹੀਂ, ਤੁਹਾਡਾ ਸਾਰਿਆਂ ਦਾ YouTube channel ਹੈ, ਹਨਾ ਕਿ ਨਹੀਂ ਕੁਲਿੰਦਰ?
ਹੂੰ
ਤੇ ਆਪਾਂ ਘਰੋਂ ਚੱਲ ਪਏ ਹਾਂ ਸਾਢੇ ਗਿਆਰਾਂ ਦੇ ਕਰੀਬ। ਹੁਣ ਆਪਾਂ ਨੇ ਫਤਿਹ ਤੇ ਪਰਨੀਤ ਨੂੰ ਸਕੂਲ ਤੋਂ ਲੈਣਾ ਆ, ਤੇ ਉਸ ਤੋਂ ਬਾਅਦ ਆਪਾਂ ਨੇ ਅੱਗੇ ਸੰਗਰੂਰ ਜਾਣਾ, ਔਰ ਸੰਗਰੂਰ ਜਾਣ ਤੋਂ ਬਾਅਦ ਫਿਰ ਆਪਾਂ ਨੇ ਅੱਗੇ ਪਟਿਆਲੇ ਜਾਣਾ। ਤੇ ਅੱਜ ਮੈਨੂੰ ਇਹ ਟੈਨਸ਼ਨ ਹੋਈ ਪਈ ਸੀ ਵੀ ਕਦੋਂ ਪਰਨੀਤ ਦੇ ਕੱਪੜੇ ਚੇਂਜ ਹੋ ਕੇ ਆ ਜਾਣ ਤੇ ਕਦੋਂ ਪਰਨੀਤ ਵਿਚਾਰਾ ਪਾਵੇ, ਹਨਾ। ਉਹ ਰੋਜ਼ ਦੇਖ ਲੈਂਦੇ, ਮੰਮਾ ਮੇਰਾ ਦਿਲ ਕਰਦਾ ਕੱਪੜੇ ਆਹ ਵਾਲੇ ਨਵੇਂ ਜਿਹੜੇ ਲਿਆਂਦੇ ਨੇ ਪਾਉਣ ਨੂੰ, ਪਰ ਮੈਂ ਪਾ ਨਹੀਂ ਸਕਦਾ ਕਿਉਂਕਿ ਉੱਚੇ ਨੇ, ਕੋਈ ਟਾਈਟ ਹੈ ਕੋਈ ਉੱਚਾ, ਸਮਝ ਹੀ ਨਹੀਂ ਆਈ ਪਤਾ ਨਹੀਂ ਕੀ ਹੋ ਗਿਆ ਇਹ, ਹਨਾ।
ਕਈ ਵਾਰ ਐਂ ਵੀ ਇੱਕ ਵਾਰੀ ਪਾ ਲਿਆ ਬੱਚੇ ਨੇ, ਫਿਰ ਅਗਲੇ ਸਾਲ ਉਹ ਕੰਮ ਨਹੀਂ ਆਊਗਾ ਉਹ ਚੀਜ਼।
ਹਾਂ, ਕਿਉਂਕਿ ਪਿਛਲੇ ਸਾਲ ਜਿਹੜਾ ਆਪਾਂ ਪਰਨੀਤ ਦੇ ਕੱਪੜੇ ਕੋਟ ਵਗੈਰਾ ਲਿਆ ਨਾ, ਉਹ ਸਿਰਫ ਪਿਛਲੇ ਸਾਲ ਹੀ ਆਏ ਆ, ਤੇ ਹੁਣ ਅਗਲੇ ਸਾਲ ਉਹ ਉੱਚੇ ਹੋ ਗਏ। ਉਹ ਨਾ ਫਤਿਹ ਨੂੰ ਵੱਡੇ ਨੇ ਤੇ ਪਰਨੀਤ ਨੂੰ ਉੱਚੇ ਨੇ, ਸਮਝ ਨਹੀਂ ਆਉਂਦੀ ਵੀ ਕੀ ਕਰੀਏ, ਹਨਾ। ਤੇ ਆਪਾਂ ਫਾਈਨਲੀ ਪਹੁੰਚ ਗਏ ਹਾਂ ਅਸੀਂ ਸੁਨਾਮ। ਸੁਨਾਮ ਥੋੜਾ ਜਿਹਾ ਕੰਮ ਹੈ ਆ, ਕੋਰੀਅਰ ਫੜਾ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਆ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਫੇਰ ਪਟਿਆਲਾ ਘੁਮਾਉਂਦੇ ਆ। ਪਟਿਆਲਾ ਘੁੰਮਣ ਦਾ ਬੜਾ ਹੀ ਚਾਅ ਮੈਨੂੰ, ਖਾਸ ਕਰਕੇ ਏਸੀ ਮਾਰਕੀਟ ਦੇ ਵਿੱਚ। ਤੇ ਦੇਖਦੇ ਟਾਈਮ ਲੱਗਾ ਸਾਡੇ ਪ੍ਰਧਾਨ ਸਾਹਿਬ ਮੰਨਿਆ ਨੂੰ ਕਿੱਥੇ ਕਿੱਥੇ ਲੈ ਕੇ ਜਾਂਦੇ ਆ।
ਅੱਜ ਸਾਰਾ ਦਿਨ ਪਟਿਆਲੇ ਦੇ ਨਾਮ ਹੈ।
ਹਾਂ, ਆਜ ਕਾ ਦਿਨ ਪਟਿਆਲਾ ਕੇ ਨਾਮ, ਹਨਾ। ਹਾਂ, ਕੁੱਤਾ ਕਿੰਨਾ ਸੋਹਣਾ ਓਏ। ਉਹ ਅੰਕਲ ਦੇ ਵਿਚਾਰੇ ਦੇ ਸਾਰੀ ਸਬਜ਼ੀ ਜਿਹੜੀ ਖਿੱਲਰ ਗਈ। ਹੁਣ ਕੁਲਵਿੰਦਰ ਨੂੰ ਭੇਜਿਆ ਲਿਫਾਫਾ ਦੇ ਕੇ ਵੀ ਜਾਓ ਅੰਕਲ ਸਬਜ਼ੀ ਇਕੱਠੀ ਕਰਵਾ ਕੇ ਆਓ। ਕੋਈ ਨਾ ਹੈਲਪ ਕਰਨ ਨੂੰ ਨਹੀਂ ਉੱਠਦਾ ਹੈਗਾ, ਸਿਰਫ ਇੱਕ ਆ ਵੀਰਾ ਨਿਕਲਿਆ ਤੇ ਇੱਕ ਪ੍ਰਧਾਨ ਸਾਹਿਬ ਗਏ ਆ ਸਾਡੇ।
ਲਓ ਜੀ, ਆ ਗਏ ਕੁਲਿੰਦਰ। ਇਹੋ ਜਿਹੇ ਕੰਮਾਂ ਨੂੰ ਕੁਲਿੰਦਰ ਇੰਨੇ ਤਿਆਰ ਰਹਿੰਦੇ ਨਾ, ਬਾਕੀ ਚਾਹੀਦਾ ਵੀ ਯਾਰ ਹਨਾ ਕੁਲਿੰਦਰ।
ਹੈਂ?
ਵਧੀਆ ਹੋ ਗਿਆ, ਵਿਚਾਰਾ ਅੰਕਲ ਕੱਲਾ ਹੀ ਲੱਗਿਆ ਪਿਆ ਸੀ।
ਹੋਰ ਕਿਸੇ ਨੇ ਹੈਲਪ ਨਹੀਂ ਕਰਾਈ ਉਸਨੇ।
ਆ ਸੀ ਅੰਕਲ ਵਿਚਾਰਾ ਆਪਣਾ ਲਿਫਾਫਾ ਚੈੱਕ ਕਰ ਲੈ, ਕੁਛ ਹੈ ਤਾਂ ਨਹੀਂ ਵਿੱਚ ਕਿਤੇ, ਆਪਣਾ ਕੋਰੀਅਰ ਤੁਰ ਗਿਆ ਹੋਵੇ।
ਨਹੀਂ, ਖਾਲੀ ਖਾਲੀ ਸੀ, ਖਾਲੀ।
ਖਾਲੀ ਸੀ, ਠੀਕ ਹੈ। ਹਾਏ, ਅੱਧਾ ਤਾਂ ਟ੍ਰੈਫਿਕ ਨੇ ਖਾ ਲਿਆ। ਘਰੋਂ ਨਿਕਲਦੇ ਵੀ ਹਾਂ ਝੱਟ ਪਹੁੰਚ ਜਾਣਾ, ਕੋਈ ਗੱਲ ਨਹੀਂ, ਪਰ ਟ੍ਰੈਫਿਕ ਕਹਿੰਦਾ ਵੀ ਨਹੀਂ, Seat belt ਲਗਾਓ ਪ੍ਰਧਾਨ ਸਾਹਿਬ।
Please fasten your seatbelt.
ਫਤਿਹ ਸਿੰਘ ਉਹ ਫਿਰ ਰਿਹਾ ਦੇਖੋ, ਆ ਸੀ ਆ ਸੀ ਆ ਸੀ। ਤੇ ਇੱਧਰ ਸਾਡਾ ਪੂਚੂ ਮੇਰਾ ਪੁੱਤਰੀ ਉਹ ਸੀ। ਤੇ ਛੁੱਟੀ ਹੋ ਗਈ ਜੀ ਇਹਨਾਂ ਨੂੰ, ਛੁੱਟੀ ਨਹੀਂ ਹੋਈ ਹੈਗੀ, ਛੁੱਟੀ ਆਪਾਂ ਨੇ ਲੈ ਲਈ ਅੱਜ, ਕਿਉਂਕਿ ਪਰਨੀਤ ਨੂੰ ਨਾਲ ਲੈ ਕੇ ਜਾਣਾ ਆਪਾਂ ਨੇ। ਹਾਂ, ਕਿਉਂਕਿ ਜਦੋਂ ਵੀ ਆਪਾਂ ਪਰਨੀਤ ਨੂੰ ਨਹੀਂ ਲੈ ਕੇ ਜਾਂਦੇ ਤਾਂ ਉਹਦੇ ਕੱਪੜੇ ਜਿਹੜੇ ਸੈੱਟ ਨਹੀਂ ਆਉਂਦੇ। ਅੱਜ ਨਾਲ ਲੈ ਕੇ ਆਣਾ। ਕਿਵੇਂ ਫਿਰਦੇ ਪਏ ਦੋਨੇ ਜਣੇ ਦੇਖੋ, ਕਿੰਨੇ ਸੋਹਣੇ ਲੱਗਦੇ ਪਏ ਆ। ਫਤਿਹ ਕਿੱਧਰ? ਹਾਏ ਮੂੰਹ ਦੇਖੋ ਇਹਦਾ ਕਿੰਨਾ ਗੰਦਾ, ਦਿਖਾ ਮੂੰਹ।
ਅੱਜ ਅਸੀਂ ਨਾ ਅੱਜ ਅਸੀਂ ਸਕੂਲ ਦੀ ਖਿੜਕੀ ਚੋਂ ਨਾ ਅਸੀਂ ਰੇਜ਼ਰ ਸੁੱਟੇ, ਰੇਜ਼ਰ ਸੁੱਟੀ ਗਏ।
ਰੇਜ਼ਰ ਇਹ
ਕਿੱਥੇ ਸਿੱਟੀ ਗਏ?
ਸਕੂਲ ਦੀ ਖਿੜਕੀ ਚੋਂ ਖੁੱਲੀ ਪਈ ਸੀ।
ਇਹ ਪਾਪਾ ਆ ਦੇਖੋ, ਐਨੇ ਹੁਣ ਐ ਕਹਿੰਦਾ ਵੀ ਰੇਜ਼ਾ ਸੁੱਟਦਾ, ਇਹ
ਖਿੜਕੀ ਦਾ ਖਿੜਕੀ ਦਾ ਤੇ ਨਹੀਂ ਖੜਦੇ ਪਰਨੀਤ
ਹੂੰ
ਫਿਰ ਘਰੇ ਆ ਕੇ ਮੰਗਦਾ।
ਨਹੀਂ, ਇਹਨੂੰ ਕੋਈ ਖਿੜਕੀ ਤਾਂ ਤੇਰੇ ਮੂੰਹ ਦੀ ਵੀ ਖੁੱਲੀ ਪਈ ਹੈ। ਹਾਏ ਮੂੰਹ ਕਿੰਨਾ ਗੰਦਾ ਕੁਲਵਿੰਦਰ, ਦਿਖਾਓ ਸਹੀ ਮੂੰਹ ਦੇਖੋ ਇਹਦਾ।
ਟਾਕੀ ਖੁੱਲੀ ਹੋਈ ਹੈ, ਟਾਕੀ ਟਾਕੀ ਖੁੱਲੀ ਹੈ ਮਨ ਖਿੜਕੀ।
ਹੱਥ ਕੀ ਖਾਧਾ ਫਤਿਹ?
ਕੁਛ ਨਹੀਂ,
ਪਤਾ ਨੀ ਕੀ, ਪਤਾ ਨੀ ਮਜ਼ਦੂਰੀ ਕਰਕੇ ਆਂਦਾ ਸਕੂਲ 'ਚ, ਪੜ੍ਹ ਕੇ ਆਂਦਾ, ਸਮਝ ਨਹੀਂ ਲੱਗਦੀ।
ਚਾਕਲੇਟ ਖਾ, ਉਹ ਟੌਫੀ ਖਾ
ਮੇਰਾ ਤਾਂ ਮਜ਼ਦੂਰੀ ਕਰਕੇ ਹੀ ਆਉਂਦਾ।
ਅੱਜ ਵਾਲਾ ਟੈਸਟ ਵੀ ਬਸ ਆਸਾਨ ਸੀ, ਕੱਲ ਲਾਸਟ ਟੈਸਟ ਹੋ ਜਾਓ ਕਰਿਆ ਜਾਵੇ ਬਸ।
ਆਸਾਨ ਸੀ। ਹਾਏ ਦੰਦ ਕਿੰਨੇ ਗੰਦੇ, ਹਾਏ ਕਿੰਨਾ ਗੰਦਾ ਮੂੰਹ ਆਉਂਦਾ ਸੱਚੀ ਯਾਰ, ਸੀਰੀਅਸਲੀ ਪਤਾ ਇੰਨਾ ਗੰਦਾ ਮੂੰਹ।
ਦੀਦੀ ਕੋਰੀਅਰ ਵੀ ਆ ਗਿਆ।
ਅੱਛਾ।
ਫਤਿਹ ਤੇ ਕੋਈ ਕੰਮ ਤਾਂ ਨਹੀਂ?
ਅਸੀਂ ਘਰ ਭੇਜੀ ਓਡੀ।
ਓਏ ਫਤਿਹ, ਫਤਿਹ ਮੈਨੂੰ ਦੱਸ।
ਹਾਂ ਹਾਂਜੀ, ਪਹਿਲਾਂ ਪਿੰਡ ਜਾਣਾ ਹੈ।
ਨਹੀਂ ਪਹਿਲਾਂ ਸੰਗਰੂਰ ਜਾਣਾ।
ਦੱਸੀ ਪੁੱਤ,
ਲੈ ਦੂਜੋ।
ਪਰਨੀਤ, ਫਤਿਹ,
ਅੱਜ
ਚਲੋ ਚਲੋ।
ਫਤਿਹ
ਅੱਜ ਨਾ ਮੈਨੂੰ ਬੱਬੂ ਸਰ ਨੇ ਪੁੱਛਿਆ ਕਿੱਥੇ ਜਾ ਰਿਹਾ, ਮੈਂ ਕਿਹਾ, ਕਹਿੰਦੇ ਸੰਗਰੂਰ ਕੀ ਓਹੋ ਸ਼ਾਜਲਾ ਜਾ ਰਿਹਾ, ਮੈਂ ਕਿਹਾ ਸੰਗਰੂਰ।
ਮੈਂ ਪਟਿਆਲੇ।
ਫਿਰ ਸਰ ਕਹਿੰਦੇ ਇਹਦਾ ਵਾਓ ਚੱਲੇ ਤੂੰ ਉੱਥੇ।
ਆਏ ਤੇ ਸਰ ਨੇ ਨਹੀਂ ਕਿਹਾ ਵੀ ਤੇਰਾ ਦੰਦ ਖੁੱਲਿਆ ਹੋਇਆ, ਤੇਰਾ ਚਲਾਨ ਹੋ ਸਕਦਾ?
ਨਾ ਨਾ
ਨਹੀਂ, ਮੈਨੂੰ ਦੱਸ ਵੀ ਤੇ ਤੂੰ ਕੰਮ ਤਾਂ ਨਹੀਂ ਕਰਾਉਂਦੇ, ਪਾਰਕ ਪੁਰਕ ਤਾਂ ਨਹੀਂ ਸਾਫ਼ ਕਰਾਉਂਦੇ ਸਕੂਲ 'ਚ, ਬਾਥਰੂਮ ਬੂਥਰੂਮ ਸਾਫ਼ ਕਰਾਉਂਦੇ ਹੁੰਦੇ ਦੇਖੋ ਹੈ?
ਮੈਂ ਨਹੀਂ।
ਇੰਨੇ ਗੰਦੇ ਹੱਥ ਕਰਕੇ ਆਉਂਦਾ, ਇੰਨਾ ਗੰਦਾ ਮੂੰਹ।
ਉਧਰੋਂ ਵੀਰਾ ਉਹਦੇ ਵੀਰੇ ਦੇ ਜਾ ਕੇ ਸਿਰ ਤੇ ਰੇਜ਼ਰ ਵੱਜੀ, ਅਸੀਂ ਨੀਚੇ ਬੈਠ ਕੇ ਉਧਰੋਂ ਖਿੜਕੀ ਤੇ ਰੇਜ਼ਰ ਮਾਰਨ ਲੱਗੇ, ਨੀਚੇ ਕੋਈ ਵੀਰਾ ਜਾ ਰਿਹਾ, ਉਹ ਯੋ ਮਾਰਨ ਲੱਗੇ ਸਿੱਧਾ ਜਿੱਥੇ ਵੀ।
ਕਿਹੜੇ ਮਾਰੀ ਸੀ? ਹਾਂ ਹੂੰ ਦਮਨ ਸੱਚੀ ਦਾ ਮੂੰਹ ਤਾਂ ਦੇਖ, ਉਧਰ ਫੜ ਕੇ ਦੇਖ, ਇਹਦਾ ਮੂੰਹ ਖੜਨ ਵਾਲਾ ਹੈਗਾ ਕਿਤੇ।
ਅਬੇ ਇੰਨਾ ਵੀ ਨਹੀਂ ਹੈਗਾ।
ਹੂੰ ਹੋਰ
ਦੰਦ ਟੁੱਟੇ ਹੋਏ, ਟੁੱਟ ਗਿਆ ਦੰਦ।
ਹੋਰ ਖਿੜਕੀ ਖੁੱਲ ਗਈ।
ਟਾਕੀ ਖੁੱਲੀ ਹੋਈ ਹੈ।
ਟਾਕੀ ਟਾਕੀ ਕੋਈ ਨਹੀਂ ਖੁੱਲੀ ਹੈਗੀ। ਆਪਾਂ ਗਰਮੀ ਲੱਗਦੀ ਹੈ।
ਟਾਕੀ ਤਾਂ ਖੁੱਲੀ ਹੋਈ, ਇੱਧਰ ਦੇਖੋ, ਆਹ ਟਾਕੀ ਖੁੱਲੀ ਹੋਈ, ਕਾਰੀਆਂ ਕਰੀਏ ਆਹ ਖੁੱਲੀ ਹੋਈ।
Hi, hello
ਹੂੰ
hello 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 hello. ਔਰ ਫਤਿਹ ਮੰਮਾ।
ਮੈਂ ਉੱਪਰ ਦੇਖੋ, ਮੈਂ ਉੱਪਰ ਦੇਖੋ।
ਕੀਤਾ ਅੱਜ ਲੱਗਣ ਨਹੀਂ ਨਹੀਂ ਲੱਗਦਾ, ਮੈਂ ਲਾਈਟ ਜਿਹਾ ਕੀਤਾ, ਬੜਾ ਹੈਵੀ ਨਹੀਂ ਕੀਤਾ।
ਮੈਂ ਨਹੀਂ ਕੀਤਾ ਨਾ, ਵਧੀਆ ਲੱਗਦਾ ਵੀ ਸੋਹਣਾ। ਹਾਂ, ਲਾਈਟ ਜਿਹਾ। ਹਾਂਜੀ ਪਰਨੀਤ ਸਿੰਘ।
ਤੇ ਅੱਜ ਮੰਮਾ ਮੰਮਾ ਨੇ ਕੀਤਾ ਮੇਕਅਪ।
ਮੈਂ ਆਪਣੇ ਨੂੰ ਦੱਸਤਾ, ਮੈਂ ਕਿਹਾ ਕਮੈਂਟ
ਸੋਨੂੰ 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 ਇੰਨੀ ਕੁਝ ਕਹਿੰਦੀ, ਮੈਨੂੰ ਕਹਿੰਦੀ ਅਮਨ ਮੈਂ ਅੱਜ ਮੇਕਅਪ ਕੀਤਾ ਤੇ ਮੈਨੂੰ ਪਤਾ ਲੱਗਾ ਮੈਂ ਨਹੀਂ। ਤੇ ਪਰਨੀਤ ਤੇ ਫਤਿਹ ਨੂੰ ਨਾ ਸਕੂਲੇ ਅੱਜ ਲੰਚ ਬਾਕਸ ਲੈ ਕੇ ਨਹੀਂ ਸੀ, ਇਹਨਾਂ ਨੂੰ ਭੁੱਖ ਲੱਗ ਰਹੀ ਹੁਣ, ਤੇ ਆਪਾਂ ਭਵਾਨੀਗੜ੍ਹ ਰੁਕ ਕੇ ਇਹਨਾਂ ਨੂੰ ਕੁਝ ਖਵਾਉਂਦੇ ਆ ਤੇ ਫਿਰ ਆਪਾਂ ਅੱਗੇ ਚੱਲਦੇ ਆ। ਬਹੁਤ ਲੇਟ ਹੋ ਗਏ, ਦੋ ਵੱਜ ਗਏ ਆਪਾਂ ਨੂੰ ਇੱਥੇ ਹੀ। ਮੈਂ ਤਿੰਨ ਵਜੇ ਤੋਂ ਪਹਿਲਾਂ ਆਪਾਂ ਨੇ ਪਟਿਆਲੇ ਨਹੀਂ ਪਹੁੰਚਣਾ।
ਨਹੀਂ, ਇੱਥੋਂ ਅੱਧਾ ਘੰਟਾ ਭਵਾਨੀਗੜ੍ਹ ਤੋਂ।
ਬਾਕੀ ਸਾਡੇ ਪ੍ਰਧਾਨ ਸਾਹਿਬ ਨੇ ਗੱਡੀ ਟਵੰਟੀ ਟੂ ਹੀ ਲੈ ਜਾਣੀ।
ਮੇਨ ਕੰਮ ਉਹੀ ਹੈ ਬਸ।
ਬਸ ਉਹੀ ਇੱਕ ਦੋ ਜਗ੍ਹਾ ਦੇਖ ਲੈਣੀ ਪਟਿਆਲੇ ਚੋਂ।
ਮੈਨੂੰ ਕੋਟੀ ਦਵਾ ਦੀ ਅੱਜ। ਮੇਰੀ ਕੋਟੀ ਨਹੀਂ ਹੋਈ।
ਆਹ ਕੋਟੀ ਉੱਚੀ ਹੈ ਮਵਾਂ ਨਹੀਂ ਹੈ।
ਨਹੀਂ ਨਹੀਂ ਹੋ ਜਾਣੀ ਲੂਜ, ਤੈਨੂੰ ਤਾਂ ਸਹੀ ਹੈ, ਮੈਂ ਵਧੀਆ ਨਹੀਂ ਲਈ।
ਹੈਂ ਨਾ ਕਮੈਂਟ ਕਰਨੇ, ਮੈਂ ਕਾਫੀ ਸਾਰੀਆਂ ਭੈਣਾਂ ਕਹਿੰਦੀਆਂ ਉੱਚੀ ਕੋਟੀ ਹੈ ਮੰਦੀ ਦੀ।
ਲੰਬੀ।
ਇਹ ਟਿੱਕੀ ਵੀ ਵਧੀਆ ਲੱਗਣ ਦੀ ਸੀ।
ਟੀਕੇ ਕੁਰਿਆ।
ਫ- ਫਤਿਹ ਦੀਆਂ ਨਾਸਾਂ ਹੀ ਨੀ ਸਾਫ਼ ਹੁੰਦੀਆਂ। ਕੀ ਫਸ ਗਿਆ ਫਤਿਹ ਤੁਹਾਡੇ ਨੱਕ ਚ?
ਖੁਰਕ ਖੁਰਕ ਹੁੰਦੀ ਹੈ।
ਫਤਿਹ ਕਹਿੰਦਾ ਹੈ, ਕਹਿੰਦਾ ਘਰ ਵਾਪਸ ਚਲੋ, ਮੈਂ ਘਰੇ ਜਾ ਕੇ ਗੱਡੀ ਚਲਾਣੀ ਹੈ।
ਖੁਰਕ ਪੈ- ਨਹੀਂ, ਖੁਰਕ ਪੈਂਦੀ ਏ, ਕਹਿੰਦਾ ਖੁਰਕ ਪੈਂਦੀ ਨੱਕ 'ਚ। ਅੱਛਾ, ਨਾਲ ਹੀ ਲਿਆਵੀਂ ਗੱਡੀ।
ਆ ਗੱਡੀ ਸਕੂਲ ਚ ਜੱਟੂ ਚਲਾਉਣ ਦੂ ਮੈਂ ਬਣਾ ਕਹਿੰਦਾ ਬਾਹਰ ਜਾ ਕੇ ਖੜ ਜਾ, ਹੱਥ ਖੜਾ ਕਰ, ਗੱਡੀ ਨੂੰ ਵੀ ਬਾਹਰ ਖੜਾ ਦੇਣਾ।
ਗਰਾਊਂਡ 'ਚ ਚਲਾ ਲੈਣੀ ਸੀ ਫਤਿਹ, ਫਤਿਹ ਗਰਾਊਂਡ 'ਚ ਚਲਾਣੀ ਸੀ।
ਗਰਾਊਂਡ ਤੇ ਕੌਣ ਚਲਾਉਣ ਦਿੰਦਾ?
ਹੁਣ ਦੀ ਸੋਨੂੰ ਧਿਆਨ ਨਾਲ ਗੱਡੀ 'ਚ ਲੱਗਿਆ ਹੋਇਆ ਤਾਂ ਸੋਚਾਂ 'ਚ ਪਿਆ ਇਹ।
ਹੂੰ, ਇਹ ਸੁਰਤੀ ਉੱਥੇ ਹੀ ਏ।
ਹੂੰ ਉਹ ਜੀ ਖਾਣਾ ਆਪਣਾ ਫਿਨਿਸ਼ ਹੋ ਗਿਆ। ਫਤਿਹ ਸੌਰੀ ਪਰਨੀਤ ਖਾ ਰਿਹਾ ਸੀ ਤੇ ਪਰਨੀਤ ਖਾਏਗਾ, ਫਿਰ ਆਪਾਂ ਚੱਲਦੇ ਆਂ।
ਇਹ ਜਾਂਦੇ।
ਚੰਗਾ, ਤੇਰੇ ਲੱਕ ਫਿਰ ਤੈਨੂੰ ਟੀਕਾ ਲਵਾ ਦੀ ਦਰਦ ਵਾਲਾ।
ਹਾਂ, ਇੱਧਰ ਟੀਕਾ ਹੀ ਲਵਾਉਣਾ ਪੈਣਾ ਜਿਹੜਾ
ਹੋਰ ਤੇ ਲੋ ਜੀ ਆਪਾਂ ਪਰਨੀਤ ਦੇ ਕੱਪੜੇ ਚੇਂਜ ਕਰ ਲਏ, ਪਰ ਚੇਂਜ ਕਰਨ ਵੇਲੇ ਉਹ ਗੱਲ ਨਹੀਂ ਬਣਦੀ ਹੈਗੀ। ਉਦੋਂ ਆਪਾਂ ਨੂੰ ਪਹਿਲਾਂ ਜਿਹੜਾ ਆਪਾਂ ਕੱਪੜੇ ਲੈਣ ਜਾਂਦੇ ਨਾ ਉਸ ਟਾਈਮ ਜਿਹੜੀ, ਹਾਂ ਉਹ ਇੰਨਾ ਵਧੀਆ ਸਟੱਫ ਸੀ ਤੇ ਬੜਾ ਹੀ ਸੋਹਣੇ ਡਿਜ਼ਾਈਨ ਸੀ, ਕਲਰ ਸੀ, ਪਰ ਹੁਣ ਨਾ ਮਜਬੂਰੀ ਜਿਹਨੂੰ ਲੈ ਕੇ ਆਉਂਦੇ ਆ, ਕਿਉਂਕਿ ਪੈਸੇ ਤੁਹਾਨੂੰ ਪਤਾ ਅਗਲਾ ਵਾਪਸ ਨਹੀਂ ਕਰਦਾ ਹੈਗਾ, ਤੇ ਧੱਕੇ ਮੁੱਕੀ ਨਾ ਦੋ ਕਲਰ ਲੈਣ ਤੇ, ਬਟ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਮਿਲਿਆ ਹੈਗਾ।
ਉਹ ਸਟੱਫ ਜ਼ਿਆਦਾ ਵਧੀਆ ਸੀ ਅਮਨ।
ਤੇ ਹੁਣ ਆਪਾਂ ਉੱਥੋਂ ਚੱਲ ਪਏ ਵਾਪਸ। ਸਾਡੇ ਬਸ ਦੋ ਕੰਮ ਸੀ, ਦੋਨੇ ਆਪਾਂ ਕਰ ਲਿਆ। ਤੇ ਇੱਕ ਸਾਡੀ ਨਾ ਦੀਦੀ ਆ ਸੁਖਨਜੀਤ ਦੀਦੀ, ਉਹ ਪਟਿਆਲੇ ਤੋਂ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਵੀ ਅਸੀਂ ਆਏ ਆ ਕਿੱਥੋਂ ਨਹੀਂ। ਤੇ ਹੁਣ ਆਪਾਂ ਉਹਨਾਂ ਕੋਲ ਚੱਲੇ ਆ। ਵੈਸੇ ਅਸੀਂ ਵੀ ਫੋਨ ਕਰਕੇ ਦੱਸਤਾ ਸੀ ਵੀ ਅਸੀਂ ਅੱਜ ਆਏ ਹੋਏ ਆ। ਤੇ
ਉਹ ਸਾਡੀ ਨਾ ਲਾਈਵ ਲੋਕੇਸ਼ਨ ਚੈੱਕ ਕਰਦੇ ਰਹਿੰਦੇ, ਉਹ ਜਿਹੜੀ ਸਨੈਪਚੈਟ ਤੇ ਨਹੀਂ ਹੁੰਦੀ, ਉਹ ਵਾਲੀ।
ਹਾਂ ਸਨੈਪਚੈਟ ਤੇ ਹੁੰਦੀ ਉਹ ਵਾਲੀ। ਤੇ ਹੁਣ ਆਪਾਂ ਚੱਲੇ ਉਹਨਾਂ ਕੋਲ, ਕਿਉਂਕਿ ਸਾਡਾ ਵੀ ਅਮਲ ਟੁੱਟਿਆ ਪਿਆ। ਹੁਣ ਆਪਾਂ ਚਾਹ ਪੀ ਕੇ ਆਉਂਦੇ ਹਾਂ ਘੁੱਟ, ਚਾਹ ਪੀਣ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਅਗਲਾ ਪ੍ਰੋਗਰਾਮ ਸਾਡਾ ਕੀ ਹੈ। ਅਲਮਾਰੀ ਕਿੰਨੀ ਸੋਹਣੀ ਲੱਗਣੀ ਮੰਮੀ ਹੋਰਾਂ ਨਾਲ ਦੀ ਨਾ, ਮੇਰੀ ਮੰਮੀ ਨੂੰ ਦਾਜ ਚ ਆਈ ਸੀ।
ਲੈ,
ਇਹ ਆ ਦੇਖ ਕਬੂਤਰ ਜਿਹਾ ਭਾਵੇਂ ਵਿੱਚ ਵੱਜੇ। ਤੇ ਆਪਾਂ ਪਤਾ ਕਿੱਥੋਂ ਮੁੜ ਕੇ ਆਏ, ਤ੍ਰਿਪੜੀ ਚੋਂ ਮੁੜ ਕੇ ਆਏ, ਜਿੱਥੇ ਸਾਡਾ ਪਹਿਲਾ ਘਰ ਹੁੰਦਾ ਸੀ। ਤੇ ਬੜੀ ਯਾਦ ਆਉਂਦੀ ਸੋਨੂੰ ਮੈਨੂੰ, ਕਹਿ ਰਹੀ ਇੱਥੇ ਆਪਣਾ ਘਰ ਹੁੰਦਾ ਸੀ।
ਬੜੀ ਯਾਦ ਆ ਰਹੀ ਅੱਜ।
ਇੰਨਾ ਫਿਰੇ ਨਾ ਰੋਡ ਤੇ ਤ੍ਰਿਪੜੀ ਤੇ, ਹਾਂ ਤੁਰ ਕੇ ਆਉਣਾ ਤੇ ਇੱਥੋਂ ਇੱਥੋਂ ਤੱਕ ਵੀ ਤੁਰ ਕੇ ਆਉਣਾ ਤੁਹਾਨੂੰ ਹਨਾ,
ਤੁਰ ਕੇ ਵੀ ਕਈ ਵਾਰ ਆਉਣਾ। ਹਾਂ, ਅ- ਦੁੱਖ ਨਿਵਾਰਨ ਸਾਹਿਬ ਤੱਕ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੱਕ ਤੁਰ ਕੇ ਆਉਂਦੇ ਹਾਂ।
ਤੁਰ ਕੇ ਆਉਂਦੇ ਨੇ। ਕਈ ਵਾਰ ਮੂਡ ਬਣ ਤੁਰ ਕੇ ਜਾਂਦੇ ਹਾਂ, ਕਈ ਵਾਰ ਕਹਿਣਾ ਚੱਲ ਸਕੂਟੀ ਤੇ ਜਾਂਦੇ ਹਾਂ, ਕਈ ਵਾਰ ਕਹਿਣਾ ਚੱਲ ਆਟੋ ਕਰਵਾ ਲੈਂਦੇ ਆ। ਤੇ ਅੱਜ ਬੜੀ ਯਾਦ ਆਉਂਦੀ।
ਬੜੀ
ਤੇ ਬਾਕੀ ਜੇ ਟਾਈਮ ਹੋਇਆ ਆਪਣੇ ਕੋਲ, ਜੇ ਨਾ ਲੇਟ ਹੋਏ, ਆਪਾਂ ਗੁਰਦੁਆਰਾ ਸਾਹਿਬ ਮੱਥਾ ਜ਼ਰੂਰ ਟੇਕ ਕੇ ਆਵਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਣੇ ਸਾਰਿਆਂ ਨੂੰ।
ਅਮਨ, ਉੱਥੇ ਨਹੀਂ ਆਣਾ ਬਾਜ਼ਾਰ 'ਚ, ਅਦਾਲਤ ਬਾਜ਼ਾਰ 'ਚ, ਏਸੀ ਮਾਰਕੀਟ 'ਚ।
ਕਿੱਥੇ ਤ੍ਰਿਪੜੀ ਅਦਾਲਤ ਚ ਕਿ ਏਸੀ ਚ? ਹਾਂ ਏਸੀ ਮਾਰਕੀਟ ਨਵੀਆਂ ਨਵੀਆਂ ਚੀਜ਼ਾਂ ਆਈਆਂ ਨੇ, ਸੂਟ ਸਾਟ ਨਵੇਂ ਆਏ ਹੋਣੇ ਨੇ।
ਹਨਾ।
ਸੂਟ ਹੀ ਲੈ ਆਉਂਦੇ ਇੱਕ ਅੱਧਾ।
ਹੋਰ ਵੇਖ ਕੇ ਆਉਂਦੇ ਜਾਂਦੇ ਟਾਈਮ ਨਾਲ।
ਅਮਨ ਲਿਆਉਂਦੇ ਵਧੀਆ ਜਿਹਾ ਸੂਟ, ਘੈਂਟ ਜਿਹਾ ਲਿਆਉਂਦੇ ਆ।
ਸੁਖਨ ਜੀ,
ਉਹ
ਕੀ ਕੀ ਕਰੋਗੇ ਤੁਸੀਂ? ਮੈਨੂੰ ਸਮਝ ਤੋਂ ਬਾਹਰ ਆਇਆ।
ਹਾਂ ਕਿਉਂ
ਹੁਣ ਉੱਥੇ ਬਹੁਤ ਟਾਈਮ ਲੱਗ ਜਾਣਾ,
ਸੁਖਨ ਜੀ ਦੇ ਘਰੇ ਨਹੀਂ, ਉਹ ਨਾਲ ਲਿਆਏ ਨੇ ਵੀ ਚਲੋ ਨਹੀਂ ਵੀ ਕੁਝ ਲਿਆ ਚਾਹ ਗੇੜਾ ਤਾਂ ਕੱਢ ਕੇ ਆਵਾਂਗੇ ਨਾ।
ਨਾਲ ਹੀ ਲੈ ਜਾਣਾ ਸੁਖਨਜੀਤ ਦੀਦੀ ਨੂੰ ਚੱਕ ਕੇ ਅਮਨ।
ਬਹੁਤ ਦੂਰ ਹੈ, ਉਹੀ ਲੱਗਦਾ ਹੈ।
ਆਪਾਂ ਤਰਵਿੰਦਰ
ਹਾਂ, ਇਹ ਤਾਂ ਗੱਲ ਹੈਗੀ ਤੁਹਾਨੂੰ,
ਹੈ।
ਟ੍ਰੈਫਿਕ ਹੀ ਬਹੁਤ ਹੋ ਜਾਣਾ ਸ਼ਾਮ ਨੂੰ, ਦੇਖੋ ਕਿੰਨਾ ਹੋ ਜਾਣਾ।
ਟ੍ਰੈਫਿਕ ਬਹੁਤ ਹੋ ਜਾਣਾ, ਸਹੀ ਗੱਲ ਹੈ।
ਹਾਂ, ਆਪਾਂ ਫਿਰ ਟਾਈਮ ਨਾਲ ਮੁੜਨਾ ਵੀ ਹੈ, ਤੁਸੀਂ ਵੀ ਅੱਗੇ ਹਨੇਰਾ ਹੋ।
ਹੂੰ, ਕੀ ਹੈ। ਚਲੋ ਜੀ, ਆਪਾਂ ਪਲੈਨਿੰਗ ਕਰ ਲਈ, ਆਪਾਂ ਕਿੱਧਰ ਜਾਣਾ ਪਹਿਲਾਂ। ਹਾਂਜੀ, ਸਤਿ ਸ੍ਰੀ ਅਕਾਲ। ਇੱਦਾਂ ਕਿੱਦਾਂ ਤੁਸੀਂ ਭੱਜ ਭੱਜ ਕੇ ਆਉਂਦੇ ਇੱਧਰ ਹੈ? ਲਓ ਜੀ, ਪਹੁੰਚ ਗਏ।
ਸਾਡਾ ਘਰ ਹੈ।
ਹਾਂ, ਪਹੁੰਚ ਗਏ ਆਪਾਂ ਆਪਣੀ ਦੀਦੀ ਦੇ ਘਰ।
ਫਤਿਹ ਕੱਢੋ ਵਿੱਚੋਂ ਪੁੱਤ, ਆਂਟੀ ਨੂੰ ਦਿਓ।
ਆਹ ਫੋਟੋ
ਹਾਂ,
ਆ ਫਤਿਹ, ਫਤਿਹ ਅੰਦਰ ਫੜਾਓ, ਦਿਓ, ਫੜਾਓ ਫੜਾਓ,
ਲਿਫਾਫਾ ਦੇ ਦੇ।
ਨਹੀਂ ਨਹੀਂ, ਲਿਫਾਫੇ ਕੱਢ ਲਓ ਵਿੱਚੋਂ, ਲਿਫਾਫਾ ਆਪਣਾ ਵਾਪਸ ਲੈ ਜਾਂਗੇ।
ਕਿਸੇ ਹੋਰ ਵੀ ਦੇਣਾ ਪੈ ਜਾਂਦਾ ਦੂਸਰਾ।
ਦੋਨੇ ਹੀ ਕੱਢ ਲਓ, ਦੂਜਾ ਵੀ ਕੱਢ ਲਓ। ਐਂ ਕੱਢਦੇ ਕੱਢਦੇ ਨੇ।
ਫਤਿਹ ਦੇ ਪੈਂਟ ਨਾਲ ਬੂਟ ਦੇਖੋ ਸਕੂਲ ਵਾਲੇ, ਜਿਵੇਂ ਤੁਹਾਨੂੰ ਆਪਾਂ ਕਹਿੰਦੇ ਸਕੂਲ ਵਾਲੇ ਬੂਟਾਂ ਵਿਆਹ ਵੇਖ ਲੈਨੇ ਆ, ਅੱਜ ਫਤਿਹ ਦਾ ਵੀ ਉਹੀ ਕੰਮ ਹੋਇਆ ਪਿਆ।
ਦੋਨੇ ਦੋਨੇ ਲੈ ਜਾਓ। ਹਾਂ, ਪਹਿਲਾਂ ਇੱਕ ਫੜਾ ਕੇ ਆ, ਫਿਰ ਦੂਜਾ ਫੜਾ।
ਹਾਂ, ਨਹੀਂ ਤੇ ਇੱਕ ਤੁਸੀਂ ਲੈ ਜਾਓ, ਆ ਡਾਈਨਿੰਗ ਟੇਬਲ ਤੇ ਰੱਖ ਦਿਓ ਭਾਵੇਂ। ਪ੍ਰੀਤ, ਆਪਣਾ ਲਿਫਾਫਾ ਫੋਲਡ ਕਰਕੇ ਪਰਸ 'ਚ ਪਾ ਲਓ।
ਲਿਫਾਫਾ ਮੰਮਾ ਨੂੰ ਦੇ ਦਿਓ।
ਫਤਿਹ ਪਹਿਲੀ ਵਾਰੀ ਆਇਆ ਨਾ, ਤਾਂ ਕਰਕੇ। ਜਾਂ ਪਰਨੀਤ, ਤੂੰ ਵੀ ਲੈ ਜਾ ਇੱਕ ਲਿਫਾਫਾ। ਇੱਕ ਪਰਨੀਤ ਲੈ ਕੇ ਆਇਆ। ਆ ਜਾਓ, ਆ ਜਾਓ, ਆ ਜਾਓ,
ਹੋਰ
ਜਾਓ ਜਾਓ, ਘੁੰਮੀ ਘੁੰਮੀ ਕਰਕੇ ਆਓ। ਜਾਓ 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 ਜਾਓ। ਅੱਛਾ, ਕਿਹੜੇ ਜੇਬਾਂ 'ਚ ਹੱਥ ਪਾਏ, ਕਿਹੜਾ ਪਰੌਣਾ ਬਣਾ ਫਿਰਦਾ
ਇਹਨੂੰ ਕਿਹਾ ਸੀ ਫੋਨ ਲੈ ਕੇ ਆ,
ਚਮਚਾ।
ਚਮਚਾ ਸਪੂਨ ਨੂੰ ਕਹਿੰਦੇ ਨੇ।
ਫੋਨ ਲੈ ਕੇ ਆਣਾ।
ਆ ਤੇਰੇ ਭਰਾ ਨੂੰ ਕਹਿੰਦੇ ਚਾਚਾ ਲਿਆਓ।
ਪਨੀਤ ਪਾਲੋ ਪਾਲੋ, ਉਹਦੇ ਕਹਿੰਦਾ ਕਹਿੰਦਾ ਕੰਚ ਦੀਆਂ ਕੌਲੀਆਂ ਜੇ ਪਤਾ ਨਹੀਂ ਤੂੰ ਇੱਥੇ ਕਿੱਡੀ ਮੈਡਮ ਆਈ ਖੜੀ ਹੋ।
ਮੈਨੂੰ ਪਾ ਕੇ ਦਓ ਜੀ, ਮੈਨੂੰ ਪਾ ਕੇ ਦਿਓ, ਮੇਰੇ ਲੱਕ ਤੋਂ ਮੁੜਿਆ ਨਹੀਂ ਜਾਂਦਾ।
ਅੱਛਾ, ਨਹੀਂ ਤੂੰ ਫਿਰ ਦੋ ਕੀ ਪਾਈ ਚੰਗਾ, ਜ਼ਿਆਦਾ ਨਾ ਪਾਈ,
ਚੱਲ ਕੋਈ ਨਾ, ਦੋ ਵੀ ਪਾ ਦੇ।
ਦੋ ਕੀ ਪਾ।
ਬਸ ਪੁੱਤਰੀ ਬਸ, ਸੌਸਾਂ ਪਾ ਦੇ ਬਹੁਤ।
ਮੈਂ ਚਾਹ ਨਾਲ ਮਿਲ ਗਏ ਪਕੌੜੇ।
ਸੌਸਾਂ ਉੱਤੇ ਆ ਗਈਆਂ।
ਅੱਛਾ ਅੱਛਾ ਅੱਛਾ, ਕੋਈ ਨਾ, ਉਹ ਚਮਚ ਲੈ ਲੈ।
ਹਲਾ
ਲੈ ਫਤਿਹ ਲਿਆਉਂਦਾ। ਫਤਿਹ ਤਾਂ ਦੇਖੀ ਪਹਿਲੀ ਵਾਰੀ ਆਇਆ, ਲੱਗਦਾ ਹੀ ਨਹੀਂ ਕਿ ਪਹਿਲੀ ਵਾਰੀ ਆਇਆ।
ਆਪਣੇ ਆਪਣੇ ਨਾਲ ਜਾਊ।
ਪਨੀਰ ਕਾ ਬਾਈ
ਹਾਂ, ਚੱਕ ਲਓ ਚੱਕ ਲਓ, ਪਰਸ 'ਚ ਪਾ ਲਿਓ, ਇੱਥੇ ਕਿਹੜਾ ਕੋਈ ਹੈਗਾ ਨੀ, ਦੀਦੀ ਹੋਰੀ ਅੰਦਰ ਨੇ।
ਆਪਣੇ ਚੱਕ ਲਿਆਂਦਾ ਤੇ ਚਮਚ ਪਾਪਾ ਨੂੰ ਪਾ ਦੇ ਪਹਿਲਾਂ।
ਸਾਈਡ ਤੇ ਪਾ ਥੋੜਾ।
ਸਾਈਡ ਤੇ, ਸਾਈਡ ਤੇ। ਹਾਂ,
ਹਾਏ, ਪਕੌੜੇ ਬਣਾਏ ਨੇ ਇਹਨਾਂ ਨੇ।
ਮੈਨੂੰ ਵੀ ਲੱਗਦਾ ਬਣਾਏ ਹੋਣਗੇ।
ਹੂੰ, ਬਣਾਏ ਨੇ।
ਹਾਂ, ਵਿੱਚੋਂ ਖੜਖੜ ਆਈ ਹੈ ਜੀ ਆਵਾਜ਼।
ਆ ਰਹੀ ਖੜਖੜ ਜਵਾਬ, ਕਾਹਦੇ ਚ ਪਾਉਂਦੇ, ਕੜਾਹੀ ਚੱਲਦੇ?
ਮੈਂ ਇੱਥੇ ਪਾ ਪਹਿਲਾਂ।
ਹਾਏ, ਉਹ ਚ ਪਾ ਉਹਨੂੰ ਪਹਿਲਾਂ।
ਹਾਏ ਪਾ ਦੇ।
ਸਾਡੇ ਫਤਿਹ ਦੇ ਕੰਮ ਦੇਖੋ, ਵਾਕਈ ਖਾਣ ਪੀਣ ਸ਼ਰਮ ਨਹੀਂ ਕਰਨੀ ਚਾਹੀਦੀ ਹੈ ਨਾ।
ਕੀ ਕੀਤਾ ਮੰਮਾ ਸੈੱਟ ਕਰਨ ਉਗੜੇ ਦਾ ਨਾ ਕਰ
ਕਹਿੰਦਾ ਸੈੱਟ ਤਾਂ ਕਰ ਲੈਂਦੇ, ਕੀ ਕੀਤਾ ਕਹਿੰਦਾ ਤੁਸੀਂ।
ਫਤਿਹ ਦੇ ਵਿਆਹ ਚ
ਪਰ ਇਧਰ ਪਟਾਸ ਪਾ ਰਿਹਾ।
ਕਹਿੰਦਾ ਐਵੇਂ ਪਾ ਰਿਹਾ ਜਿਵੇਂ ਪਟਾਸ ਪਾ ਰਿਹਾ ਉਹ ਚ ਤੋਪੜੇ ਚ।
ਨਹੀਂ ਨਹੀਂ, ਮੈਂ ਲੱਕ ਦਾ ਨਾਲ ਹੀ ਓਹੋ, ਜ਼ਿਆਦਾ ਨਹੀਂ ਖਾਣੇ ਹੈ।
ਆ ਦੂਜੀ ਪਲੇਟ ਆਈ ਹੈ ਪਕੌੜਿਆਂ ਦੀ ਦੂਜੀ ਵਾਰੀ। ਇਹ ਹਟੇ ਨਹੀਂ ਦੀਆਂ। ਹੂੰ
ਤੁਸੀਂ ਵੀ ਨਹੀਂ ਖਾਣੇ ਉੱਠ।
ਮੈਂ ਤਾਂ ਖਾ ਰਿਹਾ।
ਭਾਬੀ ਔਖੇ ਔਖੇ ਖਾ ਰਹੀ ਹੈ ਉਹ।
ਨਹੀਂ ਨਹੀਂ, ਔਖੀ ਨਹੀਂ, ਸੌਖੀ ਆ ਮੈਂ।
ਹਾਂ, ਅਸੀਂ ਹੋ ਗਿਆ ਸਾਡਾ ਸਾਰਿਆਂ ਦਾ ਨਾ, ਸਾਰਿਆਂ ਦਾ ਹੋ ਗਿਆ।
ਹੋ ਗਿਆ, ਬਸ ਬਸ ਬਸ, ਹੁਣ ਲੈ ਲਓ।
ਹੂੰ ਹੂੰ
ਨਹੀਂ ਨਹੀਂ ਨਹੀਂ, ਬਸ ਬਸ ਆਂਟੀ ਬਸ।
ਹਾਂ ਹਾਂ ਹਾਂ, ਤਾਂ ਗਰਮ ਗਰਮ ਪੂਰੇ।
ਹਾਂ।